ਵਿੱਚ ਫੇਰ ਸਵਾਗਤ ਹੈ। ਤਾਂ ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਤਾਂ ਬੱਚੇ ਆਏ ਤੀ ਸੰਗਤ ਜੀ ਆਪਣੇ ਕੋਲੇ ਅੱਜ ਵੀਡੀਓ ਬਣਵਾਉਣ, ਠੀਕ ਹੈ। ਤਾਂ ਇਹ ਨੰਨੀਆਂ ਨੰਨੀਆਂ ਧੀਆਂ ਨੇ ਸਾਡੀਆਂ, ਸਾਡੇ ਆਉਣ ਵਾਲੇ ਸਮੇਂ ਦਾ ਬਹੁਤ ਸੋਹਣਾ ਭਵਿੱਖ ਹੈ। ਤਾਂ ਇਹ ਬੱਚੇ ਵੈਸੇ ਵੀ ਮੈਂ ਵੀਡੀਓ 'ਚ ਦਿਖਾਉਂਦਾ ਰਹਿਣਾ ਗਾ, ਤਾਂ ਤਕਰੀਬਨ ਫਸਟ, ਸਾਰੇ ਫਸਟ ਹੀ ਆਉਂਦੇ ਨੇ, ਦੇਖੀ ਨੇ ਮੇਰੀਆਂ ਵੀਡੀਓ ਦੇ ਵਿੱਚ। ਤਾਂ ਆਪਣੇ ਨਾਲ ਬਹੁਤ ਹੌਸਲਾ ਅਫਜ਼ਾਈ ਕਰਦੇ ਨੇ ਬੱਚੇ, ਆ ਕੇ ਘਰੇ ਪਿਆਰ ਵੰਡਾਉਂਦੇ ਨੇ। ਤਾਂ ਬੇਟਾ, ਪਹਿਲਾਂ ਤਾਂ ਨਾਮ ਦੱਸ ਦਿਓ।
ਮੇਰਾ ਨਾਮ ਪ੍ਰਭਦੀਪ ਕੌਰ।
ਠੀਕ ਹੈ ਬੇਟਾ, ਤੇਰਾ?
ਜੀ ਰਮਨਦੀਪ ਕੌਰ।
ਤੇਰਾ ਬੇਟਾ?
ਤਰਨਜੋਤ ਕੌਰ।
ਤਾਂ ਠੀਕ ਹੈ। ਤਾਂ ਜਿੰਨੀ ਸੰਗਤ ਦੇਖ ਰਹੀ ਹੈ ਬੇਟਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਠੀਕ ਹੈ, ਤੇ ਕੀ ਸੁਣਾਓਗੇ ਬੇਟਾ?
ਜੀ ਕਵਿਤਾ।
ਤਾਂ ਸ਼ੁਰੂ ਕਰੋ ਬੇਟਾ।
ਚੇਤ ਮਹੀਨਾ ਚੜ੍ਹਦਾ ਹੈ, ਕਣਕੀ ਸੋਨਾ ਮੜਦਾ ਹੈ, ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ, ਹਾੜ ਮਹੀਨਾ ਤਪਦਾ ਹੈ, ਸਾਨੂੰ ਅੰਦਰੇ ਰੱਖਦਾ ਹੈ। ਸਾਉਣ 'ਚ ਬੱਦਲ ਵਰਦੇ ਨੇ, ਅੰਬ ਜਵੋਏ ਰਸਦੇ ਨੇ, ਭਾਦੋਂ ਧੁੱਪਾਂ ਕਹਿਰਦੀਆਂ, ਚਿੜੀਆਂ ਕਲਕੀ ਪਹਿਰਦੀਆਂ। ਅੱਸੂ ਮਾਹ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਮੈਂ ਮੰਨਦੀਆਂ। ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾਲਾ ਖੇਸੀ ਦਾ। ਮਾਘ ਨਿਆਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ। ਫੱਗਣ ਫੁੱਲ ਖਿਡਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। ਬਾਰਾਂ ਮਾਹਾਂ ਪੜ੍ਹਦੇ ਜੋ, ਗੱਲ ਸਿਆਣੀ ਕਰਦੇ ਜੋ।
ਤਾਂ ਲਓ ਜੀ ਸੰਗਤ ਜੀ, ਵੀਡੀਓ ਕਿਹੋ ਜਿਹੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰ ਦਿਓ ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ।